ਬਿਕਰਮ ਸਿੰਘ ਮਜੀਠੀਆ ਨੇ ਬੇਸ਼ੱਕ ਆਪਣੀ ਚੁੱਪੀ ਤੋੜੀ ਹੈ, ਬਾਗੀ ਧੜੇ ਉੱਤੇ ਵਰਦੇ ਨਜ਼ਰ ਆਏ ਨੇ, ਪਰ ਇਸ ਦੇ ਬਾਵਜੂਦ ਗੁਰਪ੍ਰਤਾਪ ਵਡਾਲਾ, ਜਿਹੜੇ ਬਾਗੀ ਧੜੇ ਦੇ ਇੱਕ ਸੀਨੀਅਰ ਲੀਡਰ ਨੇ, ਉਹਨਾਂ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਜਵਾਬ ਦਿੱਤਾ ਗਿਆ, ਮੋੜਵਾਂ ਜਵਾਬ, ਕਹਿੰਦੇ ਭਾਜੀ ਮੋੜੀ ਗਈ ਹੈ। ਔਰ ਜੋ ਗੱਲਾਂ ਬਿਕਰਮ ਸਿੰਘ ਮਜੀਠੀਆ ਨੇ ਕਹੀਆਂ, ਉਹਦਾ ਜਵਾਬ ਗੁਰਪ੍ਰਤਾਪ ਵਡਾਲਾ ਸਾਫ਼ ਤੌਰ ਤੇ ਦਿੰਦੇ ਨਜ਼ਰ ਆਏ ਨੇ। ਬਿਕਰਮ ਸਿੰਘ ਮਜੀਠੀਆ ਨੇ ਸਵਾਲ ਚੁੱਕੇ ਸੀ ਕਿ ਇਹ ਲੀਡਰ ਪਹਿਲਾਂ ਵਜ਼ਾਰਤਾਂ ਮਾਣਦੇ ਰਹੇ ਤੇ ਹੁਣ ਆ ਕੇ ਸ਼ਿਕਾਇਤਾਂ ਲਾ ਰਹੇ ਨੇ, ਕਹਿੰਦੇ ਕਿ ਪਹਿਲਾਂ ਕਿਉਂ ਨਹੀਂ ਬੋਲੇ। ਗੱਲ ਵਾਜਬ ਵੀ ਹੈ, ਇਹ ਗੱਲਾਂ ਉਸ ਵੇਲੇ ਬਹੁਤ ਚੱਲੀਆਂ ਸੀ ਜਦੋਂ ਚਿੱਠੀ ਸ਼੍ਰੀ ਅਕਾਲ ਤਖਤ ਸਾਹਿਬ ਸੌਂਪੀ ਗਈ ਸੀ, ਪਰ ਹੁਣ ਬਿਕਰਮ ਸਿੰਘ ਮਜੀਠੀਆ ਨੇ ਬੜੇ ਲੰਮੇ ਸਮੇਂ ਬਾਅਦ ਜਦੋਂ ਸਾਰਾ ਕੁਝ ਹੋ ਨਿਬੜਿਆ, ਉਦੋਂ ਬਿਕਰਮ ਸਿੰਘ ਮਜੀਠੀਆ ਨੇ ਆਵਾਜ਼ ਚੱਕੀ ਹੈ ਔਰ ਇਸ ਤੋਂ ਬਾਅਦ ਗੁਰਪ੍ਰਤਾਪ ਵਡਾਲਾ ਬੋਲ ਪਏ। ਉਹਨਾਂ ਨੇ ਫੌਰੀ ਤੌਰ ਤੇ ਜਵਾਬ ਦਿੱਤਾ ਹੈ। ਖਾਸ ਗੱਲਬਾਤ ਗੁਰਪ੍ਰਤਾਪ ਵਡਾਲਾ ਦੇ ਨਾਲ, ਆਓ ਸੁਣਦੇ ਹਾਂ ਕੀ ਬੋਲੇ।
ਬਿਕਰਮ ਸਿੰਘ ਮਜੀਠੀਆ ਦਾ ਕਹਿਣਾ ਸੀ ਵਡਾਲਾ ਸਾਹਿਬ ਕਿ ਇਹਨਾਂ ਨੇ ਪਹਿਲਾਂ ਤਾਂ ਆਪਣੀਆਂ ਵਜ਼ੀਰੀਆਂ ਮਾਣ ਲਈਆਂ, ਪਹਿਲਾਂ ਤਾਂ ਮਤਲਬ ਇਹਨਾਂ ਨੇ ਸਾਰਾ ਕੁਝ ਪਾਰਟੀ 'ਚ ਰਹਿੰਦਿਆਂ ਕਰ ਲਿਆ, ਉਦੋਂ ਪਾਰਟੀ ਵੀ ਚੰਗੀ ਸੀ, ਉਦੋਂ ਬਾਦਲ ਸਾਹਿਬ ਵੀ ਚੰਗੇ ਸੀ, ਤੇ ਹੁਣ ਮਾੜੇ ਹੋ ਗਏ ਆ।
ਇਹਦੇ ਬਾਰੇ ਕਹਿਣਾ ਜੀ?
ਹਾਂਜੀ, ਇਹਦੇ ਬਾਰੇ।
ਇਹ ਆ ਜੀ ਵੀ
ਜੀ।
ਪਾਰਟੀ ਤਾਂ ਉਦੋਂ ਵੀ ਚੰਗੀ ਸੀ, ਅੱਜ ਵੀ ਚੰਗੀ ਆ।
ਹੂੰ। ਹੂੰ।
ਵਜ਼ੀਰੀਆਂ ਜਿਹਨੂੰ ਮਿਲੀਆਂ, ਉਹਨਾਂ ਦਾ ਹੱਕ ਸੀ ਵਜ਼ੀਰੀਆਂ ਲੈਣ ਦਾ।
ਹੂੰ।
ਤੇ ਪਾਰਟੀ ਕੋਈ ਕਿਸੇ ਇਕੱਲੇ ਵਿਅਕਤੀ ਦੀ ਨਹੀਂ ਹੁੰਦੀ।
ਹੂੰ।
ਇਹ akalidal ਪੰਥ ਦੀ ਮਲਕੀਅਤ ਆ, ਕਿਸੇ ਇੱਕ ਪਰਿਵਾਰ ਦੀ ਨਹੀਂ, ਕਿਸੇ ਇੱਕ ਨਿੱਜੀ ਵਿਅਕਤੀ ਦੀ ਨਹੀਂ।
ਹੂੰ। ਹੂੰ।
ਜਦੋਂ ਇੰਨਾ ਨਿਘਾਰ ਆ ਜਾਵੇ, ਇੰਨੀਆਂ ਵੱਡੀਆਂ ਗਲਤੀਆਂ, ਬੱਜਰ ਗੁਨਾਹ ਹੋਣ,
ਹੂੰ। ਹੂੰ।
ਜਿਹੜੇ ਫੈਸਲੇ ਸਿੱਖੀ ਨੂੰ ਇੰਨੀ ਵੱਡੀ ਢਾਹ ਲਾ ਦੇਣ,
ਹੂੰ।
ਤੇ ਜਿਹੜੇ ਪੰਥਕ ਸੋਚ ਵਾਲੇ ਲੀਡਰ ਨੇ ਜਾਂ ਜਿਨ੍ਹਾਂ ਦੇ ਵਿੱਚ ਪੰਥ ਪ੍ਰਸਤੀ ਹੈਗੀ ਆ, ਉਹ ਕਿਵੇਂ ਚੁੱਪ ਰਹਿ ਸਕਦੇ ਆ?
ਹੂੰ। ਹੂੰ। ਜੀ।
ਅੱਜ akalidal ਦੀ ਹੋਂਦ ਖਤਰੇ ਵਿੱਚ ਆ।
ਹੂੰ।
ਤੇ ਅੱਜ ਕਿਹੜੀ ਵਜ਼ੀਰੀਆਂ ਦੀ ਗੱਲ ਕਰਦੇ ਆ ਆਪਾਂ?
ਹੂੰ।
ਵਜ਼ੀਰੀਆਂ ਤਾਂ ਗਈਆਂ, ਪਤਾ ਨਹੀਂ ਹਜੇ ਕਦੋਂ ਮਿਲਣੀਆਂ ਕਿ ਨਹੀਂ ਮਿਲਣੀਆਂ ਹੁਣ ਕਿਸੇ ਨੂੰ।
ਹੂੰ।
ਇਹ ਤਾਂ ਜੇ ਆਪਾਂ ਪਿਛਲੀਆਂ ਗੱਲਾਂ ਇਦਾਂ ਦੀਆਂ ਕਰੀਏ ਵੀ ਇਹ ਬੜਾ ਆਨੰਦ ਸੀਗਾ ਤੇ ਅੱਜ ਕਿਉਂ ਨਹੀਂ ਆਨੰਦ ਹੈਗਾ, ਇਹ ਗੱਲ ਤਾਂ ਬੇਤੁਕੀ ਆ।
ਹੂੰ।
ਹਾਂ, ਪਿਛਲਾ ਸਮਾਂ ਚੰਗਾ ਸੀ, ਲੇਕਿਨ ਅੱਜ ਸਮਾਂ ਬੜਾ ਸੰਕਟ ਵਾਲਾ ਆ।
ਹੂੰ। ਹੂੰ। ਅੱਛਾ।
ਜੇ ਆਪਾਂ ਸੰਕਟ ਨੂੰ ਦੇਖ ਨਹੀਂ ਸਕਦੇ, ਆਪਣੇ ਸਾਹਮਣੇ ਖੜਾ ਸੰਕਟ, ਤਾਂ ਫੇਰ ਆਪਾਂ ਲੀਡਰ ਅਖਵਾਉਣ ਦੇ ਕਾਬਿਲ ਨਹੀਂ।
ਹੂੰ। ਹੂੰ। ਹੂੰ।
ਸੋ ਇਸ ਜਿਹੜਾ ਬਹੁਤ ਵੱਡਾ ਸੰਕਟ akalidal ਦੇ ਸਾਹਮਣੇ ਆ, ਜਿਸ ਕਰਕੇ ਇਹ ਫੈਸਲਾ ਲੈਣਾ ਪਿਆ। ਕੋਈ ਕਿਸੇ ਨੇ ਸ਼ੌਂਕ ਨਾਲ ਫੈਸਲਾ ਲਿਆ ਨਹੀਂ। ਤੇ ਹਰ ਪੰਜਾਬੀ ਦੀ ਪੰਥ ਪ੍ਰਸਤ ਵਿਅਕਤੀ ਦੇ ਜ਼ੁਬਾਨ ਤੇ ਗੱਲ ਆ ਕਿ akalidal ਨੂੰ ਵੱਡੇ ਫੈਸਲੇ ਕਰਨੇ ਪੈਣਗੇ, ਨਹੀਂ akalidal ਦਾ ਭਵਿੱਖ ਬੜਾ ਧੁੰਦਲਾ ਆ।
ਅੱਛਾ ਵਡਾਲਾ ਸਾਹਿਬ, ਉਹਨਾਂ ਨੇ ਨਾਲ ਆ ਵੀ ਕਿਹਾ ਕਿ ਜਦੋਂ ਇਹ ਸਾਰੀਆਂ ਚੀਜ਼ਾਂ ਹੋਈਆਂ, ਜਿਹੜੇ ਇਲਜ਼ਾਮ ਲਾਏ ਗਏ ਜਾਂ ਜਿਹੜੀਆਂ ਸ਼ਿਕਾਇਤਾਂ ਲਾਈਆਂ ਗਈਆਂ, ਕਹਿੰਦੇ ਉਹ ਸਾਰਾ ਕੁਝ ਉਦੋਂ ਹੋਇਆ ਜਦੋਂ ਇਹ ਸਾਰੇ ਪਾਰਟੀ ਦੇ ਵਿੱਚ ਸੀਗੇ, ਔਰ ਜੇ ਇਹ ਚੀਜ਼ ਉਦੋਂ ਚੁੱਕਦੇ, ਇਹ ਕਦਮ ਉਦੋਂ ਚੁੱਕਦੇ, ਸ਼ਾਇਦ ਕਹਿੰਦੇ ਹੁਣ ਮੈਂ ਵੀ ਇਹਨਾਂ ਦੀ ਤਾਰੀਫ ਕਰਦਾ ਹੁੰਦਾ, ਪਰ ਇਹਨਾਂ ਨੇ ਉਦੋਂ ਕੁਝ ਨਹੀਂ ਕਿਹਾ, ਹੁਣ ਆ ਕੇ ਇਹਨਾਂ ਨੇ ਆਹ ਕਦਮ ਚੁੱਕਿਆ।
ਇੱਦਾਂ ਜੀ ਵੀ ਇਹ ਗੱਲਾਂ ਸਮੇਂ ਤੋਂ ਬਾਅਦ ਕਹਿਣੀਆਂ ਤਾਂ ਬੜੀਆਂ ਸੌਖੀਆਂ ਨੇ, ਤੇ ਲੇਕਿਨ ਇਹ ਆ ਵੀ ਜਿਨ੍ਹਾਂ ਨੇ ਫੈਸਲੇ ਲਏ ਜਾਂ ਜਿਹੜੇ ਲੈਣ ਵਾਲੇ ਸੀ, ਉਹਨਾਂ ਨੇ ਕਿਸੇ ਨੇ ਪੁੱਛਿਆ ਨਹੀਂ, ਕਿਸੇ ਦੀ ਰਾਏ ਨਹੀਂ ਲਈ। ਜੇ ਸਿਆਣੇ ਲੀਡਰਾਂ ਦੀ ਰਾਏ ਲੈ ਲੈਂਦੇ, 2017 ਚ ਢੀਂਡਸਾ ਸਾਹਿਬ ਨੇ, ਬ੍ਰਹਮਪੁਰਾ ਸਾਹਿਬ ਨੇ ਕੁਛ ਕਿਹਾ ਸੀਗਾ, ਉਦੋਂ ਮੰਨ ਲੈਂਦੇ ਰਹੇ ਉਹਨਾਂ ਦੀ, ਅੱਜ ਹਾਲਾਤ ਹੀ ਹੋਰ ਹੋਣੇ ਸੀਗੇ। ਇਹ ਕਹਿੰਦੇ ਕਿਹਾ ਨਹੀਂ, ਉਹਨਾਂ ਨੂੰ ਮਜਬੂਰਨ ਛੱਡਣਾ ਪਿਆ akalidal. ਫਿਰ ਵੱਡੇ ਬਾਦਲ ਸਾਹਿਬ ਨੂੰ ਵੀ ਬੜੇ ਲੀਡਰਾਂ ਨੇ ਆਖਿਆ ਇਸ ਹੀ ਤਰਜ਼ ਤੇ ਵੀ ਗਲਤ ਹੋ ਰਿਹਾ ਆ। ਵੱਡੇ ਬਾਦਲ ਸਾਹਿਬ ਨੇ ਅਸਮਰੱਥਾ ਜਤਾਈ, ਮੈਂ ਕੁਝ ਨਹੀਂ ਕਰ ਸਕਦਾ। ਇਹ ਚਲੋ ਇਹ ਗੱਲਾਂ ਤਾਂ ਅਸੀਂ ਤਾਂ ਵਿੱਚ ਨਹੀਂ ਸੀ, ਜਿਹੜੇ ਵਿੱਚ ਸੀ ਜਿਨ੍ਹਾਂ ਨੇ ਗੱਲਾਂ ਕੀਤੀਆਂ ਉਹ ਦੱਸਦੇ ਨੇ। ਲੇਕਿਨ ਉਦੋਂ ਜੇ ਕਿਸੇ ਨੇ ਆਵਾਜ਼ ਉਠਾਈ, ਉਹਦੀ ਆਵਾਜ਼ ਦੀ ਕੋਈ ਸੁਣਵਾਈ ਨਹੀਂ ਸੀ। ਜੇ ਕਿਸੇ ਨੇ ਨਹੀਂ ਆਵਾਜ਼ ਉਠਾਈ ਕਰਕੇ ਪਤਾ ਸੀ ਇੱਥੇ ਉਠਾਉਣ ਦਾ ਕੋਈ ਫਾਇਦਾ ਨਹੀਂ। ਜਥੇਦਾਰ ਅਵਤਾਰ ਸਿੰਘ ਮੱਕੜ ਗਏ ਸੁਖਬੀਰ ਸਿੰਘ ਬਾਦਲ ਜੀ ਕੋਲ, ਹਰਚਰਨ ਸਿੰਘ ਜਿਹੜੇ ਚੀਫ ਸੈਕਟਰੀ ਨਾਲ ਲੈ ਕੇ ਵੀ ਆਪਣੇ ਬਾਦਲ ਸਾਹਿਬ ਆਹ ਇਸ਼ਤਿਹਾਰ ਨਹੀਂ ਦੇਣੇ ਆਪਣੇ ਮਨ ਦੇ। ਆਵਾਜ਼ ਉਠਾਈ ਮੱਕੜ ਸਾਹਿਬ ਨੇ, ਲੇਕਿਨ ਨਹੀਂ ਸੁਣੀ ਗਈ ਉਹਨਾਂ ਦੀ। ਫਿਰ 91 92 ਲੱਖ ਦੇ ਇਸ਼ਤਿਹਾਰ ਦੇ ਦਿੱਤੇ sgpc ਨੇ। 10-10 ਆਪਣੇ 5-5 ਰੁਪਏ ਕੇ ਸੰਗਤਾਂ ਮੱਥਾ ਟੇਕਦੀਆਂ ਨੇ। ਤੇ ਇੱਕ ਉਹ ਜਿਹੜਾ ਪਾਪੀ ਸਾਧ ਸੀ, ਉਹਦੀ ਸਿਫਤ ਕਰਨ ਲਈ ਜਾਂ ਉਹਦੀਆਂ ਵੋਟਾਂ ਵੱਲ ਝਾਕ ਮਾਰਦੇ ਹੋਏ ਉਹ ਸੰਗਤਾਂ ਦਾ ਪੈਸਾ ਲਾਤਾ। ਤੇ ਉਦੋਂ ਮੱਕੜ ਜਿਹੜੇ ਸੀਗੇ ਪ੍ਰਧਾਨ ਮੱਕੜ ਸਾਹਿਬ sgpc ਦੇ, ਉਹਨਾਂ ਨੇ ਕਿਹਾ ਕੋਈ ਨਹੀਂ ਚੱਲੀ ਕਿਸੇ ਦੀ। ਸੋ ਇਹ ਗੱਲਾਂ ਤਾਂ ਹੁਣ ਉਹ ਗੱਲਾਂ ਤਾਂ ਏਦਾਂ ਕਹਿਣ ਨੂੰ ਹੁੰਦੀਆਂ ਵੀ ਤੁਸੀਂ ਉਸ ਵੇਲੇ ਇਹ ਨਹੀਂ ਕੀਤਾ। ਗੱਲ ਉਹ ਆ ਵੀ ਜੋ ਤੁਸੀਂ ਕੀਤਾ ਉਹਦਾ ਅੰਜਾਮ ਬੜਾ ਬੁਰਾ ਆ, ਉਹ ਸਾਰਾ ਪੰਥ ਭੁਗਤ ਰਿਹਾ ਆ। ਉਹ ਤੇ ਆਓ ਵੀ ਤੁਸੀਂ ਕੀਤਾ ਕੀ ਆ।
ਠੀਕ ਹੈ ਜੀ ਜੀ, ਠੀਕ ਹੈ, ਠੀਕ ਹੈ ਵਡਾਲਾ ਸਾਹਿਬ, ਸ਼ੁਕਰੀਆ।
ਠੀਕ ਹੈ ਜੀ, ਚੰਗਾ ਜੀ, ਮਿਹਰਬਾਨੀ।
ਠੀਕ ਹੈ,
Subscribe to One India channel and never miss an update.